ਅੱਜ ਪੰਜਾਬ ਰਾਜ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਸ਼੍ਰੀਮਤੀ ਰਾਜ ਲਾਲੀ ਗਹਿਲਵਾਲੋਂ ਮਹਿਲਾਵਾਂ ਦੇ ਨਾਲ ਜੁੜੇ ਹੋਏ ਕੇਸਾਂ ਦੀ ਸੁਣਵਾਈ ਕੀਤੀ ਗਈ। ਇਸ ਮੌਕੇ ਤੇ ਕਈ ਕੇਸਾਂ ਦਾ ਨਿਪਟਾਰਾ ਕੀਤਾ ਗਿਆ। ਮੀਡੀਆ ਨਾਲ ਗੱਲਬਾਤ ਕਰਦੇ ਉਹਨਾਂ ਦਾ ਕਹਿਣਾ ਹੈ ਕਿ ਅੱਜ ਪਟਿਆਲਾ ਦੇ ਵਿੱਚ ਤਕਰੀਬਨ 30 ਤੋਂ 31 ਮਾਮਲਿਆਂ ਦੀ ਸੁਣਵਾਈ ਕੀਤੀ ਗਈ ਹੈ। ਦੇਖੋ ਇਹ ਸਾਡਾ ਇੱਕ ਰੂਟੀਨ ਹੈਗਾ ਜਿਹੜਾ ਅਸੀਂ ਹਰ ਡਿਸਟ੍ਰਿਕਟ ਤੇ ਜਾ ਕੇ ਅਸੀਂ ਲੋਕ ਅਦਾਲਤ ਲਗਾਉਣੀ ਹੈ। ਕਈ ਵਾਰੀ ਹੁੰਦਾ ਹੈ ਕਿ ਜਿਹੜੇ ਮਤਲਬ ਕੋਈ ਮਜਬੂਰ ਵੀ ਹੁੰਦੇ ਨੇ ਕਿ ਐਡੀ ਦੂਰ ਮੋਹੱਲੇ ਨਹੀਂ ਆਇਆ ਜਾਂਦਾ ਸਭ ਕੋਲੋਂ। ਤੇ ਉਹ ਕੇਸਸ ਜਿਹੜੇ ਸਾਡੇ ਕੋਲ ਪਟਿਆਲਾ ਡਿਸਟ੍ਰਿਕਟ ਦੇ ਹੈਗੇ ਸੀ ਇਸ ਟਾਈਮ ਦੇ ਉੱਤੇ ਉਹ ਸੀ ਕੁਝ ਨਿਊ ਕੇਸਸ ਸੀਗੇ ਜਿਹੜੇ ਬੰਦੇ ਆਏ ਨੇ ਮਿਲਣ ਦੇ ਲਈ ਤੇ ਕੁਝ ਇਹ ਤੇ ਜਿਹੜੀ ਮਾਲਾ ਸਟੇਸ਼ਨ ਦੇ ਉੱਤੇ ਕੇਸ ਨੇ ਉਹ ਵੀ ਆਏ ਹੋਏ ਸੀਗੇ ਔਰ ਕੇਸ ਦੇ ਡਿਫਰੈਂਟ ਟਾਈਪ ਆਫ ਕੇਸਸ ਨੇ ਕੁਝ ਕੇਸਸ ਡੋਮੈਸਟਿਕ ਵਾਇਲੈਂਸ ਦੇ ਨੇ ਕੁਝ ਕੇਸਸ ਡੌਰੀ ਦੇ ਨੇ ਤੇ ਕੁਝ ਜਿਹੜੇ ਹੈਗੇ ਨੇ ਕਿ ਵਿਆਹ ਕਰਾ ਕੇ ਛੱਡ ਦਿੱਤਾ ਗਿਆ ਹੈ ਤੇ ਉਹਨਾਂ ਨੇ ਤੁਹਾਨੂੰ ਵਾਪਿਸ ਨਹੀਂ ਬੁਲਾਇਆ ਕਰੇ ਕੁਝ ਹੋਰ ਕੇਸਸ ਨੇ ਕੁਝ ਪ੍ਰਾਪਰਟੀ ਰਿਲੇਟਡ ਵੀ ਕੇਸਸ ਹੈਗੇ ਸੀਗੇ ਸੋ ਇਸ ਤਰ੍ਹਾਂ ਦੇ ਮਿਲੇ ਜੁਲੇ ਕੇਸਸ ਸੀ ਔਰ ਕੋਸ਼ਿਸ਼ ਇਹ ਹੁੰਦੀ ਹੈ ਕਿ ਹਰ ਕੇਸ ਨੂੰ ਜਾਂ ਹਰ ਇੱਕ ਕੰਪਲੇਨ ਨੂੰ ਐਂਟਰਟੇਨ ਕੀਤਾ ਜਾਵੇ ਉਹਦਾ ਸੋਲੂਸ਼ਨ ਲੱਭਿਆ ਜਾਵੇ ਜਿਸ ਦਾ ਕਿ ਅਸੀਂ ਹੱਲ ਕੀਤਾ ਵੀ ਕੁਝ ਜਿਹੜੇ ਆਈਓਜ਼ ਨੇ ਉਹਨਾਂ ਨੂੰ ਨਿਊ ਇਨਸਟਰਕਸ਼ਨਸ ਵੀ ਦਿੱਤੀਆਂ ਨੇ ਇਸ ਦੇ ਉੱਤੇ ਔਰ ਇਹ ਕੇਸਸ ਦੇ ਬਾਰੇ ਸੀ ਮੈਮ ਐਨਆਰਆਈਜ਼ ਦੇ ਬੇਬੀ ਕੋਈ ਮਸਲੇ ਨੇ ਐਨਆਰਆਈ ਹਾਂ देयर आर ਦੋ ਤਿੰਨ ਕੇਸਸ ਹੈਗੇ ਸੀਗੇ ਜਿਦੇ ਕਿ ਲੜਕੀਆਂ ਦਾ ਵਿਆਹ ਹੋਇਆ ਸੀ ਹੁਣ ਉਹ ਇੱਥੇ ਆ ਜਾਂ ਲੜਕੇ ਬਾਹਰ ਚਲੇ ਗਏ ਨੇ ਤੇ ਉਹ ਹੁਣ ਉਹਨਾਂ ਨੂੰ ਬੁਲਾ ਨਹੀਂ ਰਹੇ ਤੇ ਉਹਨਾਂ ਦੇ ਨੰਬਰਸ ਬਲੌਕ ਕਰਤੇ ਰਹੇ ਤੇ ਜਿਹੜੇ ਸਹਰਾਕਰ ਇੱਥੇ ਹੈਗਾ ਉਹ ਉਹਨਾਂ ਨੂੰ ਆਪਣੇ ਘਰੇ ਰੱਖਣ ਨੂੰ ਤਿਆਰ ਨਹੀਂ ਮੈਮ ਜਿਹੜੇ ਸਵੈਜ ਦੇ ਕੇਸ ਸਭ ਤੋਂ ਜ਼ਿਆਦਾ ਤੁਹਾਡੇ ਕੋਲ ਆਉਂਦੇ ਨਹੀਂ ਗਏ ਜਾਂ ਮਹਿਲਾ ਜੁਣੀ ਹੈ ਮੈਨੂੰ ਕਿ ਤੁਸੀਂ ਉਸ ਨੂੰ ਕਿਸ ਤਰੀਕੇ ਨਾਲ ਵੇਚ ਰਹੇ ਹੋ ਜਾਂ ਉਸ ਦੇ ਉੱਪਰ ਕਿਸ ਤਰ੍ਹਾਂ ਦਾ ਕੰਮ ਕੀਤਾ ਜਾ ਰਿਹਾ ਹੈ ਕਿਉਂਕਿ ਬਹੁਤ ਕੰਪਲੀਟ ਜਿਹੜਾ ਉਹ ਰਹਿੰਦਾ ਹੈਗਾ ਪਹਿਲਾ ਹੁੰਦਾ ਸੀਗਾ ਕਿ ਇਹ ਦੈਜ ਨੂੰ ਲੈ ਕੇ ਇਹ ਚੱਕਰ ਪੈਂਦਾ ਸੀ ਕਦੇ ਕਿ ਹੁਣ ਆਪਸੀ ਕਲੇਸ਼ ਜਿਹੜਾ ਬਹੁਤ ਹੁੰਦਾ ਇਸ ਨੂੰ ਕਿਵੇਂ ਹੈਂਡਲਿੰਗ ਜਿਹੜਾ ਕੀਤਾ ਜਾਦਾ ਦੇਖੋ ਐਦਾਂ ਹੈ ਕਿ ਜਿਹੜੇ ਡੋਮੈਸਟਿਕ ਵਾਇਲੈਂਸ ਦੇ ਕੇਸ ਨੇ ਜਾਂ ਲਿਵ-ਇਨ ਰਿਲੇਸ਼ਨਸ਼ਿਪ ਦੇ ਅੱਡ ਹੋ ਗਏ ਜਾਂ ਅਲੱਗ-ਅਲੱਗ ਚਲੇ ਗਏ ਇਹਦੇ ਲਈ ਅਸੀਂ ਇਹ ਕਰਦੇ ਹਾਂ ਕਿ ਅਸੀਂ ਇੱਕ ਜਿਹੜੀ ਇਨਕੁਆਇਰੀ ਹੁੰਦੀ ਉਹ ਪੁਲਿਸ ਨੂੰ ਭੇਜਦੇ ਹਾਂ ਆਈਓ ਡੈਸੀਗਨੇਟ ਹੁੰਦਾ ਤੇ ਆਈਓ ਜਿਹੜੇ ਨੇ ਦੋਨਾਂ ਪਾਰ ਫਿਰ ਉਹ ਦੋਨਾਂ 파ਰਟ ਨੂੰ ਕਮਿਸ਼ਨ ਚ ਬੁਲਾਇਆ ਜਾਂਦਾ ਹੈ ਕੋਸ਼ਿਸ਼ ਹੁੰਦੀ ਹੈ ਕਿ ਮੀਡੀਏਸ਼ਨ ਕਰਕੇ ਸਮਝਾ ਬੁਝਾ ਕੇ ਘਰ ਨੂੰ ਠੀਕ ਕੀਤਾ ਜਾਵੇ ਉਹ ਕਪਲ ਕਦੀ ਕਦੀ ਛੋਟੇ ਛੋਟੇ ਮਿਸ ਅੰਡਰਸਟੈਂਡਿੰਗਸ ਹੁੰਦੀਆਂ ਨੇ ਆਪਸ ਦੇ ਵਿੱਚ ਉਹਨਾਂ ਨੂੰ ਦੂਰ ਕਰਕੇ ਇਕੱਠਾ ਕੀਤਾ ਜਾਵੇ ਔਰ ਕਦੇ ਹੁੰਦਾ ਹੈ ਕਿ ਪੇਰੈਂਟਸ ਦੀ ਇੰਟਰਫੀਅਰੈਂਸ ਜ਼ਿਆਦਾ ਹੁੰਦੀ ਹੈ ਬਜਾਏ ਕਿ ਹਸਬੈਂਡ ਐਂਡ ਵਾਈਫ ਤੋਂ ਉਹਨਾਂ ਨੂੰ ਸਮਝਾਇਆ ਜਾਂਦਾ ਉਹਨਾਂ ਨੂੰ ਕਾਉਂਸਲਿੰਗ ਕੀਤੀ ਜਾਂਦੀ ਹੈ ਕਿ ਬੱਚਿਆਂ ਨੂੰ ਥੋੜੀ ਦੇਰ ਲਈ ਆਪਣੇ ਆਪ ਆਪਣੀ ਪ੍ਰੋਬਲਮ ਨੂੰ ਸੋਲਵ ਕਰਨ ਦਿਓ ਦੇਖਣ ਦਿਓ ਕਿ ਉਹ ਆਪਸ ਸੋਲਵ ਕਰਕੇ ਠੀਕ ਹੋ ਸਕਦੇ ਕਿ ਨਹੀਂ ਹੋ ਸਕਦੇ ਸੋ ਇਸੇ ਮੀਡੀਏਸ਼ਨ ਓਨਲੀ ਅਗੇ ਦੇਖਿਆ ਜਾਂਦੇ ਹਨ ਕਾਫੀ سارے ਕੇਸਸ ਹੁੰਦੇ ਨੇ ਜਿਹਦੇ ਵਿੱਚ ਇਹ ਕਿਹਾ ਜਾਂਦਾ ਕਿ ਪੋਲਿਟিক্যাল ਇੰਟਰਫੀਰੈਂਸ ਬਹੁਤ ਹੁੰਦਾ ਹੈ ਉਹਨਾਂ ਕੇਸਾਂ ਦੇ ਉੱਪਰ ਪ੍ਰੈਸ਼ਰਾਈਜ਼ ਹੋਵੇ ਐਸਐਚਓਸ ਦੇ ਉੱਪਰ ਹੋਵੇ ਤਾਂ ਉਸ ਨੂੰ ਕਿਸ ਤਰੀਕੇ ਨਾਲ ਕਮਿਸ਼ਨ ਨੇ ਵੇਖ ਰਿਹਾ ਹੈਗਾ ਕਿ ਪੋਲਿਟিক্যাল ਪ੍ਰੈਸ਼ਰ ਸਿਚੁਏਸ਼ਨ ਦੇ ਉੱਪਰ ਕਿਸ ਤਰੀਕੇ ਤੋਂ ਦਿੱਖਦਾ ਆਏਗਾ ਜੋ ਅਕਸਰ ਲੋਕ ਗਿਆਨ ਵੀ ਕਰਦੇ ਨੇ ਇਹ ਕੀ ਠੀਕ ਗੱਲ ਹੈ ਤੁਹਾਡੀ ਕਿ ਕਈ ਕਈ ਵਾਰੀ ਹੁੰਦਾ ਕੋਈ ਸੋਚਦਾ ਵੀ ਹੈ ਕਿ ਸ਼ਾਇਦ ਮੈਨੂੰ ਕਿਸੇ ਐਮਐਲਏ ਸਾਹਿਬ ਨੇ ਜਾਂ ਮੰਤਰੀ ਸਾਹਿਬ ਨੇ ਕਵਾ ਦਿੱਤਾ ਤੇ ਇਹ ਪਰ ਸਾਡੇ ਕਮਿਸ਼ਨ ਦੇ ਅੰਦਰ ਮੈਂ ਕਦੀ ਵੀ ਸਭ ਤੋਂ ਪਹਿਲੀ ਗੱਲ ਮੈਂ ਇਹ ਹੀ ਕਹਿੰਨੀ ਆ ਕਿ ਅਗਰ ਕੋਈ ਇੱਕ ਕਮਿਸ਼ਨ ਦੇ ਅੰਦਰ ਇਹ ਲੈ ਕੇ ਆਇਆ ਕਿ ਜੀ ਮੈਂ ਮੰਤਰੀ ਸਾਹਿਬ ਨੂੰ ਭੇਜਿਆ ਜਾਂ ਮੈਨੂੰ ਐਮਐਲਏ ਸਾਹਿਬ ਨੇ ਭੇਜਿਆ ਜਾਂ ਕਿਸੇ ਦੀ ਐਸੀ ਕੋਈ ਸਫਾਰਿਸ਼ ਲੈ ਕੇ ਅੰਦਰ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਬੰਦ ਕਰ ਦਿੰਦੀ ਹਾਂ ਕਮਿਸ਼ਨ ਦੇ ਅੰਦਰ ਕੋਈ ਵੀ ਕੇਸ ਚਾਹੇ ਕੋਈ ਮੰਤਰੀ ਸੰਤਰੀ ਜੋ ਵੀ ਹੈ ਚਾਹੇ ਸੀਐਮ ਤੱਕ ਵੀ ਮੇਰੇ ਕੋਲ ਅਗਰ ਕੋਈ ਐਸੀ ਹਾਲਾ ਕਿ ਕਦੇ ਆਇਆ ਨਹੀਂ ਹੈ ਅਗਰ ਕੋਈ ਇੱਕ ਦੋ ਕਦੇ ਬੰਦਾ ਆਂਦਾ ਵੀ ਜੀ ਮੈਂ ਮੈਨੂੰ ਐਮਐਲਏ ਸਾਹਿਬ ਨੇ ਭੇਜਿਆ ਆਇਆ ਕਿ ਮੈਨੂੰ ਐਂਟਰਟੇਨ ਕਰਕੇ ਅੱਜ ਸੀਗਾ ਸਰ ਹੈਗਾ ਸੀ ਜੀ ਹੈਗਾ ਸੀ ਉਸ ਨੂੰ ਵੀ ਮੈਂ ਇਹੀ ਕਿਹਾਗਾ ਕਿ ਮੈਨੂੰ ਨਾਂ ਦੋ ਕਿਹੜਾ ਐਮਐਲਏ ਸੀ ਕੀ ਸੀ ਕਿਹੜਾ ਬੰਦਾ ਸੀਗਾ ਮੈਂ ਖੁਦੋ ਐਮਐਲਏ ਸਾਹਿਬ ਨਾਲ ਗੱਲ ਕਰੂੰ ਕਈ ਵਾਰੀ ਹੁੰਦਾ ਝੂਠੀ ਹੁੰਦੀ ਹੈ ਗੱਲ ਕਿ ਐਵੇਂ ਕਿਸੇ ਨੇ ਕਹਿੰਦਾ ਜੀ ਮੈਨੂੰ ਇਹ ਐਸ ਐਮਐਲਏ ਸਾਹਿਬ ਨੇ ਭੇਜਿਆ ਆ ਪਰ ਹੁੰਦਾ ਨਹੀਂ ਹੈ ਕਿਉਂਕਿ ਨਾਂ ਲੈ ਦੋ ਥੋੜਾ ਵੇਟ ਵੱਧ ਜਾਂਦਾ ਕੇਸ ਦੇ ਅੰਦਰ ਉਹ ਬਿਲਕੁਲ ਨਹੀਂ ਹੁੰਦਾ ਔਰ ਉਹਨਾਂ ਦੇ ਨਾਮੇ ਲਿਖੇ ਵੀ ਹੋਏ ਨੇ ਦੋ ਤੇ ਉਹਨਾਂ ਦੇ ਮੈਂ ਖੁਦ ਪਰਸਨਲੀ ਉਹਨਾਂ ਦੇ ਨਾਲ ਗੱਲ ਕਰੂੰਗੀ ਔਰ ਅਗਰ ਇਹ ਗੱਲ ਠੀਕ ਹੋਈ ਕਿ ਹਾਂ ਉਹਨਾਂ ਦਾ ਕੋਈ ਬੰਦਾ ਆਇਆ ਸੀ ਮੈਂ ਖੁਦ ਉਹਨਾਂ ਨੂੰ ਇਹ ਰਿਕਵੈਸਟ ਕਰੂੰਗੀ ਕਿ ਅੱਗੇ ਤੋਂ ਇਹ ਕੰਮ ਨਹੀਂ ਕਰਨਾ ਔਰ ਉਸ ਕੇਸ ਤੇ ਉੱਤੇ ਤਾਂ ਮੈਂ ਬਿਲਕੁਲ ਕੰਮ ਨਹੀਂ ਕਰਾਂ ਪਰ ਤੁਹਾਡੇ ਕੋਲ ਲੋਕ ਉਮੀਦ ਲੈ ਕੇ ਆਉਂਦੇ ਨੇ ਕਿਸ ਤਰੀਕੇ ਦੀ ਕਿਉਂਕਿ ਇਹ ਕਹੇ ਜਾਂਦੇ ਤੁਹਾਡਾ ਐਕਚੁਅਲੀ ਤੁਸੀਂ ਹੈ ਮਹਿਲਾ ਕਮਿਸ਼ਨ ਲੇਕਿਨ ਕੀ ਮਹਿਲਾ ਦਾ ਜ਼ਿਆਦਾ ਪੱਖ ਲੈਣੇ ਕਿਉਂਕਿ ਕਈ ਵਾਰ ਆਦਮੀ ਵੀ ਸਹੀ ਹੁੰਦਾ ਮੇਰੇ ਕੋਲ ਬੜੇ ਇਹੋ ਜਿਹੇ ਕੁਐਸਚਨ ਵੀ ਆਉਂਦੇ ਨੇ ਇਹੋ ਕਿ ਇੱਕ ਜੀ ਪੁਰਸ਼ ਕਮਿਸ਼ਨ ਵੀ ਹੋਣਾ ਚਾਹੀਦਾ ਅੱਜ ਕੱਲ੍ਹ ਲੜਕੀਆਂ ਜਿਹੜੀਆਂ ਨੇ ਉਹ ਜ਼ਿਆਦਾ ਹਾਵੀ ਹੋ ਰਹੀਆਂ ਨੇ ਠੀਕ ਹੈ ਮਗਰ ਐਸਾ ਨਹੀਂ ਹੈ ਗੱਲ ਇਹ ਹੈ ਕਿ ਮੈਂ ਬਿਲਕੁਲ ਫੇਅਰ ਹ ਜਿੱਥੇ ਤੇ ਲੜਕੀਆਂ ਕਦੇ ਕਦੇ ਹੋ ਜਾਂਦਾ ਤੱਕਾ ਵੀ ਹੋ ਜਾਂਦਾ ਥੋੜਾ ਜਿਹਾ ਵੋਇਸ ਦੇ ਨਾਲ ਵੀ ਉਹਨਾਂ ਨੂੰ ਮੈਂ ਦੇਖੋ ਜਦੋਂ ਤੁਸੀਂ ਗੱਲ ਕਰਦੇ ਹੋ ਇਨਕੁਆਇਰੀ ਦੇਖਦੇ ਹੋ ਫੈਕਟ ਸਾਹਮਣੇ ਆਉਂਦੇ ਨੇ ਪਤਾ ਲੱਗ ਜਾਂਦਾ ਕਿ ਇੱਥੇ ਇੱਕ ਤੱਕਾ ਹੋ ਰਿਹਾ ਲੜਕੇ ਦੇ ਨਾਲ ਅਸੀਂ ਉਹਦੇ ਤੇ ਬਿਲਕੁਲ ਨਹੀਂ ਕਰਦੇ ਕਾਰਵਾਈ ਮੈਂ ਉਸ ਲੜਕੀ ਦੀ ਕਦੇ ਨਹੀਂ ਸੁਣੀ ਉਸ ਪਾਰ ਲੱਗਿਆ ਕਿ ਜਿਸ ਤਰ੍ਹਾਂ ਦਿਨਾਲਾ ਕੈ ਕਾਲਜ ਚ ਪੜ੍ਹ ਰਹੀ ਹੈ ਨਾ ਉਹ ਉਹਨਾਂ ਨੂੰ ਕੀ ਹੈ ਉਹਨਾਂ ਨੂੰ ਗੱਲਾਂ ਦੇ ਵਿੱਚ ਲਗਾ ਕੇ ਮਰਗੀ ਵਿਆਹ ਕਰਵਾਉਣਾ ਬਟ ਪੇਰੈਂਟ ਦੇ ਕਿਤਨੇ ਕਿਤੇ ਉਹਨਾਂ ਦੀ ਸਹਿਮਤੀ ਨਹੀਂ ਹੁੰਦੀ ਹੈਗੀ ਮਾ ਠੀਕ ਹੈ ਕੁੜੀ ਬਾਲਕ ਹੈਗੀ ਹੈ ਕੁੜੀ ਕੋ ਦੀ ਰਹਿ ਗਿਆ ਮਦਨਾਲਾ ਨਹੀਂ ਕੱਟੀ ਬਟ ਕਿਤਨਾ ਕਿਤੇ ਲੱਗਦਾ ਹੈ ਕਿ ਪੇਰੈਂਟ ਦੀ ਵੀ ਸੁਣਵਾਈ ਹੋਣੀ ਜ਼ਰੂਰੀ ਹੈ ਗਈ ਇਸ ਕੇਸ ਨੂੰ ਲੈ ਕੇ ਟੀ ਦੇਖੋ ਜਦੋਂ ਜਦੋਂ ਮੈਰਿਜ ਦੀ ਸਵਾਲ ਆਉਂਦਾ ਜੇ ਐਡਲਟ ਨਹੀਂ ਉਹਨਾਂ ਨੂੰ ਪਤਾ ਉਹ ਕੀ ਕਰ ਰਹੇ ਨੇ ਕਈ ਵਾਰੀ ਹੁੰਦਾ ਕਿ ਮੈਰਿਜ ਹਲੇ ਹੋਈ ਨਹੀਂ ਅਸੀਂ ਰਹਿ ਰਹੇ ਹਾਂ ਇੱਕ ਦੂਜੇ ਦੇ ਨਾਲ ਠੀਕ ਹੈ ਇਹ ਕਨਸੈਂਸ਼ੁਅਲ ਹੈ ਇਹਦੇ ਅੰਦਰ ਕੋਈ ਕੀ ਕਰ ਸਕਦਾ ਤੁਸੀਂ ਆਪਣਾ ਚੰਗਾ ਭਲਾ ਬੁਰਾ ਸਭ ਸਮਝ ਸਕਦੇ ਹੋ ਇਸ ਚੀਜ਼ਾਂ ਦੇ ਅੰਦਰ ਆਪਣਾ ਜਿਹੜਾ ਕੈਰੈਕਟਰ ਹੈ ਨਾ ਉਹ ਸਟਰੋਂਗ ਹੋਣਾ ਚਾਹੀਦਾ ਕਿ ਕੀ ਸਾਡੇ ਲਈ ਚੰਗਾ ਤੇ ਕੀ ਸਾਡੇ ਲਈ ਬੁਰਾ ਮੈਂ ਹਰ ਲੜਕੀ ਨੂੰ ਜੋ ਵੀ ਕਮਿਸ਼ਨ ਜਾਂਦੇ ਮੈਂ ਉਹਨਾਂ ਨੂੰ ਇਹ ਸਮਝਾਉਣੀ ਆ ਕਿ ਬੇਟਾ ਦੇਖੋ ਤੁਸੀਂ ਠੀਕ ਹੈ ਕਿ ਇੱਕ ਦੂਜੇ ਨਾਲ ਰਹਿ ਵੀ ਰਹੇ ਹੋ ਪਰ ਇੱਕ ਕਨਵਿਕਸ਼ਨ ਹੋਣੀ ਚਾਹੀਦੀ ਹੈ ਅੰਦਰ ਤੁਹਾਡੇ ਆਪਣੇ ਸੰਸਕਾਰ ਸਾਹਮਣੇ ਆਉਂਦੇ ਨੇ ਤੁਹਾਡੇ ਆਪਣੇ ਮਾਪੇ ਦੀ ਐਡਵਾਈਸ ਸਾਹਮਣੇ ਆਉਂਦੀ ਹੈ ਬੜੀਆਂ ਚੀਜ਼ਾਂ ਜਿਹੜੀਆਂ ਦੇਖਦੇ ਹੋ ਕਿ ਤੁਸੀਂ ਠੀਕ ਕਦਮ ਚੱਕਿਆ ਹੈ ਕਿ ਨਹੀਂ ਚੱਕਿਆ ਇਹ ਤੁਹਾਡੇ ਆਪਣਾ ਮੋਰਲਸ ਹੈ ਕਈ ਵਾਰੀ ਹੁੰਦਾ ਕਿ ਜੀ ਸਾਨੂੰ ਉਹ ਮੁੰਡੇ ਨੇ ਛੱਡ ਦਿੱਤਾ ਤੇ ਹੁਣ ਤੁਸੀਂ ਇੱਥੇ ਪੁਲਿਸ ਦੀ ਕਾਰਵਾਈ ਕਰਾਓ ਸਾਡੇ ਨਾਲ ਇਹ ਹੋਇਆ ਕੋਈ ਕਾਰਵਾਈ ਨਹੀਂ ਬੰਦਦੀ ਕਿਉਂਕਿ ਤੁਸੀਂ ਅਡਲਟ ਹੋ ਕੰਸੈਂਸ਼ੁਅਲ ਹੋਇਆ ਜੋ ਵੀ ਹੋਇਆ ਇਸ ਚੀਜ਼ ਦੇ ਲਈ ਮੈਂ ਹਮੇਸ਼ਾ ਕਹਿੰਨੀ ਆ ਆਪਣਾ ਮੋਰਲ ਤੇ ਕੈਰੈਕਟਰ ਸਟਰੋਂਗ ਹੋ ਕੇ ਰਹੀ। ਬਸ ਕਾਫੀ ਤਰੀ ਚੀਜ਼ਾਂ ਕਮਿਸ਼ਨ ਦੇ ਨੋਟਿਸ ਦੇ ਵਿੱਚ ਦਿੱਤੀਆਂ ਸੀ। ਅਸੀਂ ਪਾਵੋ ਚਰਨਜੀਤ ਸਿੰਘ ਚੰੰਡੀ ਦਾ ਬਿਆਨ ਹੋਵੇ, ਭਾਵੇਂ ਉਹ ਪੰਚਾਇਤ ਇਲੈਕਸ਼ਨ ਦੇ ਵਿੱਚ ਔਰਤਾਂ ਨਾਲ ਹੋਵੇ। ਉਸ ਨੂੰ ਲੈ ਕੇ ਕੀ ਰਿਪੋਰਟ ਹੁਣ ਤੱਕ ਕਮਿਸ਼ਨ ਨੇ ਤਿਆਰ ਕੀਤੀ ਜੀ ਜਾਂ ਕੀ ਕੁਝ ਉਸ ਦੇ ਉੱਪਰ ਕੀਤਾ ਜੀ? ਜਿੱਥੇ ਲੱਗਦਾ ਹੈ ਕਿ ਵੀ ਜਿਹੜੀ ਗੱਲ ਹੈ ਉਹ ਠੀਕ ਨਹੀਂ ਹੋਈ, ਚਾਹੇ ਉਹ ਕਿਸੇ ਦੇ ਕਮੈਂਟਸ ਹੋਣ, ਚਾਹੇ ਕੋਈ ਇਨਸੀਡੈਂਟ ਹੋਵੇ, ਅਸੀਂ ਉਹਦੇ ਉੱਤੇ ਬਹੁਤ ਸਖਤ ਕਾਰਵਾਈ ਕਰਦੇ ਹਾਂ। ਔਰ ਉਹਦੇ ਤੇ ਜਵਾਬਦੇਹੀ ਲੈ ਕੇ ਵੀ ਔਰ ਜੋ ਕਾਰਵਾਈ ਦੇਖੋ ਉਹਨਾਂ ਨੇ ਮਾਫੀ ਮੰਗੀ ਹੈ ਉਹਨਾਂ ਨੇ ਪਬਲੀਕਲੀ ਮਾਫੀ ਮੰਗੀ ਹੈ ਇਸ ਚੀਜ਼ ਦੀ ਠੀਕ ਹੈ ਉਹ ਇਸ ਤੋਂ ਜ਼ਿਆਦਾ ਕੀ ਹੋ ਸਕਦਾ ਪੰਚਾਇਤੀ ਇਲੈਕਸ਼ਨ ਨੂੰ ਜੋ ਮਹਿਲਾ ਦਾ ਹੋਇਆ ਸੀ ਪਟਿਆਲੇ ਪਹੁੰਚੋ ਤੁਸੀਂ ਕਾਫੀ ਤਾਰਾ ਦੇਖੋ ਪੰਚਾਇਤੀ ਜਦੋਂ ਇਲੈਕਸ਼ਨ ਦਾ ਟਾਈਮ ਆਂਦਾ ਹੈ ਕਿ ਤੁਹਾਨੂੰ ਪਤਾ ਹੀ ਹੈ ਕਿ ਬਈ ਆਪੋਜੀਸ਼ਨ ਜਾਂ ਕਦੇ ਦੂਸਰਾ ਕੋਈ ਵੀ ਚੀਜ਼ ਹੈ ਇੱਕ ਦੂਜੇ ਦੇ ਨਾਲ ਅਲੀਗੇਸ਼ਨਸ ਵੀ ਲੱਗਦੀਆਂ ਨੇ ਕੁਝ ਧੱਕਾ ਵੀ ਹੁੰਦਾ ਜਾਂ ਕੁਝ ਹੁੰਦਾ ਹੈ ਐਸਟੀਕੇ ਦੇ ਨਾਲ ਮੇਰੇ ਕੋਲ ਕਮਿਸ਼ਨ ਚੀਜ਼ ਦੀ ਕੋਈ ਰਿਪੋਰਟ ਨਹੀਂ ਆਈ ਸੀ ਅਜੇ ਹੁੰਦਾ ਕਿ ਇਹ ਹੋਈ ਨਹੀਂ ਸਰ ਅੱਜ ਕਿੰਨੇ ਕੇਸ ਤੁਸੀਂ ਦੀ ਟੋਟਲ ਜਦੋਂ ਤੋਂ ਮੇਰਾ ਖਿਆਲ ਹੈ ਕਿ ਜਦੋਂ ਮੈਂ 1 ਸਾਲ ਬਿਲ ਮੇਰੇ ਕੋਲ ਆਈ ਥਿੰਕ 2500 ਦੇ ਕਰੀਬੇ ਕੇਸਸ ਹੈਗੇ ਸੀਗੇ ਐਂਡ ਜਿਹਦੇ ਵਿੱਚੋਂ ਆਈ ਵੁੱਡ ਸੇ 60 ਤੋਂ 70% ਹੋ ਚੁੱਕੇ ਨੇ ਖਤਮ ਕੁਝ ਜਿਹੜੇ ਥੋੜੇ ਬਹੁਤ ਪੈਂਡਿੰਗ ਨੇ ਉਹ ਇਸ ਕਰਕੇ ਪੈਂਡਿੰਗ ਹੋ ਜਾਂਦੇ ਨੇ ਕਿ ਇੱਕ ਜਦੋਂ ਅਸੀਂ ਇਨਕੁਆਇਰੀ ਮਾਰਕ ਕਰਦੇ ਆ ਉਹਦੇ ਲਈ ਵੀ ਉਹਨਾਂ ਨੂੰ 10 15 20 ਦਿਨ ਮੰਗਦੇ ਨੇ ਉਸ ਚੀਜ਼ ਦੇ ਲਈ ਮੰਗਦੇ ਨੇ ਫਿਰ ਉਹ ਰਿਪੋਰਟ ਪਿਆਰਦੇ ਫਿਰ ਮੇਰੇ ਕੋਲ ਆਉਂਦੇ ਨੇ ਇਹ ਪੂਰੇ ਪ੍ਰੋਸੈਸ ਦੇ ਅੰਦਰ 15 ਤੋਂ 20 ਦਿਨ ਲੱਗ ਜਾਂਦੇ ਨੇ ਤੇ ਉਹੀ ਚੀਜ਼ ਪੈਂਡਿੰਗ ਹੈ ਬਾਕੀ ਸਾਰੇ ਕਲੀਅਰ ਆਜ ਕੀ ਅਦਾਲਤ ਦੇ ਵਿੱਚ ਕਿੰਨੇ ਕੇਸ ਸੀ ਆਈ ਥਿੰਕ ਇਟਸ ਅਬਾਟ 30 ਕੇਸਸ ਆਈ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ